ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਪੈਂਦੀ ਆ ਰਾਏਕੋਟ। ਰਾਏਕੋਟ ਤੋਂ ਗਿਆਰਾਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਤੁੰਗਾਹੇੜੀ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਗਾਵਾਂ ਝੋਟੀਆਂ ਵੇਖ ਰਹੇ ਆ, ਜ਼ਿਆਦਾ ਮਾਲ ਸੂਇਆ ਸਵਾਇਆ, ਇਹ ਸਾਰਾ ਹੀ ਸੇਲ ਆ। ਵਿੱਚ ਜਰਸੀਆਂ ਵੀ ਹੈਗੀਆਂ, ਇੱਧਰ ਦੋ ਡੱਬੀਆਂ ਅਮਰੀਕਨ ਵਹਿੜਾਂ ਵੀ ਹੈਗੀਆਂ, ਇੱਕ ਨੀਲੀ ਰਾਵੀ ਦੀ ਝੋਟੀ ਸੂਈ ਸਵਾਈ ਹੈਗੀ ਆ, ਦੋ ਤਿੰਨ ਕਾਲੀਆਂ ਸੂਈਆਂ ਸਵਾਈਆਂ ਹੈਗੀਆਂ, ਇੱਧਰ ਜਰਸੀਆਂ ਸੂਈਆਂ ਸਵਾਈਆਂ ਖੜੀਆਂ, ਵਿੱਚ ਹੋ ਸਕਦਾ ਇੱਕ ਦੋ ਨਗ ਗੱਭਣ ਵੀ ਹੋਣ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ।
ਬਾਈ ਲਾਡੀ ਗਰੇਵਾਲ ਨਾਂ ਜੀ, ਪਿੰਡ ਤੁੰਗਾਹੇੜੀ, ਜ਼ਿਲ੍ਹਾ ਆਪਾਂ ਨੂੰ ਲੁਧਿਆਣਾ ਪੈਂਦਾ ਜੀ, ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਤੇ ਪਿੰਡ ਆ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ।
ਕਿਹੜੇ ਪਾਸੋਂ ਚੱਲ ਗਏ?
ਇਧਰੋਂ ਹੀ ਚੱਲਦੇ ਆ ਜੀ ਆਪਾਂ।
ਚਲੋ ਖੋਲੋ ਅਮਰੀਕਨ ਨੂੰ, ਦੱਸੋ ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਆ, ਬਾਰਾਂ ਤੇਰਾਂ ਕਿਲੋ ਦੁੱਧ ਇਸ ਟਾਈਮ ਹੈਗਾ, ਤੇਰਾਂ ਹੀ ਆ ਜਾਣੀ, ਬਾਰਾਂ ਮੰਨ ਕੇ ਆ ਜਿਓ।
ਹੂੰ
ਮਹੀਨੇ ਸਵਾ ਮਹੀਨੇ ਦੀ ਸੂਈ ਹੋਈ ਆ ਜੀ।
ਜੈ ਜੇ ਭਾਅ ਵੇਚਣ ਵਾਲੀ ਗੱਲ ਹੀ।
ਚਾਲੀ ਦੀ ਦੇ ਦਾਂਗੇ ਜੀ।
ਕੱਢੋ ਜੀ ਬਾਹਰ।
ਮਾਨਤਾ ਕੋਈ ਗੱਲ ਨਹੀਂ।
ਠੀਕ ਹੈ ਦੋਸਤੋ, ਮਾਨਤਾਨ ਹੋ ਜੂ ਚਾਲੀ ਚੋਂ ਮੌਕੇ ਤੇ, ਬਾਰਾਂ ਦਾ ਤੇਰਾਂ ਹੀ ਹੋਊਗਾ ਦੁੱਧ, ਬਾਰਾਂ ਤੇਰਾਂ ਕਿਲੋ ਦੁੱਧ।
ਬਹੁਤ ਨੱਚਦੀ ਹੈ।
ਕੋਈ ਵੀ ਭੈਣ ਭਰਾ ਤੜਕੇ ਹੱਥ ਨੇ ਦੋ ਟਾਈਮ ਚੋਲੇ, ਭਾਵੇਂ ਚਾਰ ਟਾਈਮ ਚੋਲੇ, ਟਾਈਮ ਸਮਾਂ ਤੁਸੀਂ ਕੱਢਣਾ ਤੇ ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜਾਓ। ਬਾਰਾਂ ਤੋਂ ਤੇਰਾਂ ਕਿਲੋ ਨੈਟ ਤਿਆਰ ਹੈ ਦੋਸਤੋ। ਤੋਰੇ ਤੂਰੇ ਦੀ ਪੂਰੀ ਓਕੇ ਆ, ਜਾਂਦੀ ਘੋੜੀ ਵਾਂਗੂ ਛਾਲਾਂ ਮਾਰਦੀ, ਮੋਟਾ ਮੋਟਾ ਗੁਲਾਬੀ ਹੱਥ ਦੀ ਚਵਾਈ ਵਾਲਾ ਥਣ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਲੀ ਚੋਂ ਮਾਨਤਾਨ ਹੋ ਜੂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਬਾਰਾਂ ਤੇਰਾਂ ਕਿਲੋ ਕੰਡੇ ਤੇ ਜੋਕ ਕੇ ਲੈ ਜਾਓ।
ਉਹ ਵੀ ਬਾਹਰ ਠੰਡੀ ਸੀਲ ਬਹੁਤ ਆ ਵੀਰੇ, ਐਂ ਐਂ ਬਹਿ ਜਾਓ, ਕੋਈ ਚੱਕਰ ਨਹੀਂ ਹੁੰਦਾ।
ਲਓ ਜੀ, ਸੀਲ ਸਾਊ ਪੂਰੀ ਆ।
ਮੋਟੀ ਧਾਰ ਐਨ,
ਹੂੰ ਠੀਕ ਹੈ, ਸਹੀ ਆ।
ਐਨ ਮੋਟੀ ਧਾਰ ਆ।
ਦੋ ਨੰਬਰ ਕੱਢ ਲਈਏ ਜੀ, ਉਹਦੇ ਬਾਰੇ ਦੱਸੋ।
ਇਹ ਬਾਈ ਪਹਿਲੇ ਸੂਏ ਸੂਈ ਹੋਈ ਆ, ਬੱਛਾ ਮਗਰ ਆ ਜੀ, ਦਸ ਕਿਲੋ ਇਸ ਟਾਈਮ ਹੈਗਾ ਜੀ।
ਹੂੰ ਠੀਕ ਹੈ। ਇਹ ਕਿੰਨੇ ਦੀ? ਹਾਂ ਨਾ।
ਬਿਆਲੀ ਹਜ਼ਾਰ ਦੀ ਜੀ ਪਲੂਣ।
ਲਓ ਜੀ, ਬਿਆਲੀ ਹਜ਼ਾਰ ਦੀ ਪਹਿਲਣ ਵੱਛੀ, ਦਸ ਕਿਲੋ ਤਿਆਰ ਆ, ਮਗਰ ਵੱਛਾ, ਕੱਦ ਇਹਦਾ ਵੀ ਵੱਡਾ ਹੀ ਆ, ਇਹ ਵੀ ਡੱਬੀ ਪੈੜ, ਪਹਿਲਾ ਸੂਆ ਪਲੂਣ, ਦਸ ਕਿਲੋ ਰੈਡੀ ਆ, ਮਾਨਤਾਨ ਹੋ ਜਾਣਾ।
ਹਾਂ ਹਾਂ ਬਾਈ ਕਰ ਦਾਂਗੇ, ਕੋਈ ਗੱਲ ਹੀ ਨਹੀਂ।
ਠੀਕ ਹੈ, ਔਸਰ ਵਹਿੜਾਂ ਵਾਲਾ ਭਾ ਜਾਵਾਂ।
ਹਾਂ ਜੀ ਹਾਂ, ਵੱਛੀ ਮੂੰਹ ਮੱਥੇ 'ਚ ਦੇਖੋ ਜੀ, ਸਕੀਮ ਆ ਪੂਰੀ ਐਨ।
ਹਾਂ, ਬੁੱਥੀ ਬਾਥੀ ਪੂਰੀ ਸੋਹਣੀ ਆ, ਬੋਦੀ ਵਾਲੀ ਵੱਛੀ
ਤਕਰੀਬਨ ਠੰਡੀਆਂ ਹੀ ਸਾਰੀਆਂ ਹੀ ਨੇ ਜੀ।
ਲੈ ਭਾਵੇਂ ਜਿਹੜੀ ਲੋ। ਲਾਡੀ ਕਹਿੰਦਾ ਸਾਰੀਆਂ ਹੀ ਠੰਡੀਆਂ ਸੀਲ ਆ, ਮਾਨਤਾਨ ਹੋ ਜੂ, ਜੋੜੇ ਚੋਂ ਵੱਧ ਹੋ ਜੂ, ਜੇ ਕੋਈ ਡੱਬੀਆਂ ਡੱਬੀਆਂ ਜੋੜਾ ਲੈ ਲੈਂਦਾ ਕੋਈ ਹਜ਼ਾਰ ਪੰਦਰਾਂ ਸੌ ਵੱਧ ਮਾਨਤਾਨ ਹੋ ਜੂ, ਹੋ ਜੂ ਕੱਲੀ ਕੱਲੀ ਚੋਂ ਵੀ।
ਨਾ ਪੂਰੀ ਪਲੂਣੀ ਆ ਨੇ, ਹੋ ਸਕਦਾ ਦੰਦਾਂ 'ਚ ਹੀ ਹੋਵੇ ਬਾਈ, ਦੇਖੀ ਨਹੀਂ ਹੈਗੀ ਇਹਨੇ।
ਹਾਂ, ਬੂਥੀ ਬਾਥੀ ਸੋਹਣੀ ਆ। ਠੀਕ ਆ, ਬੋਦੀ ਵਾਲੀ ਵੱਛੀ ਜਰਸੀ ਜੀ।
ਇਹ ਜੀ ਦੂਜੇ ਸੂਏ ਸੂਈ ਹੋਈ ਆ, ਬੱਸਾ ਮਗਰਾ।
ਠੀਕ ਆ,
ਅੱਜ ਅੱਠ ਦਸ ਦਿਨ ਹੋ ਗਏ ਸੂਈ ਨੂੰ
ਜਿਹੜਾ ਚੋ ਲੈਣਾ।
ਬਾਈ। ਇਹ ਅੱਜ ਹੀ ਆਇਆ ਮਾਲ ਜਰਸੀਆਂ ਵਾਲਾ, ਇਹ ਹੈਗਾ ਜਾਣੀ ਇਹਦੇ ਲਈ ਦਸ ਗਿਆਰਾਂ ਕਿਲੋ।
ਹੂੰ ਹੂੰ ਠੀਕ ਹੈ ਦੋਸਤੋ, ਅੱਜ ਹੀ ਆਈਆਂ ਜਰਸੀਆਂ, ਦਸ ਗਿਆਰਾਂ ਕਿਲੋ ਦੁੱਧ ਲਾਡੀ ਕਹਿੰਦਾ ਹੈਗਾ ਇਹਦੇ ਥੱਲੇ।
ਹਾਂਜੀ,
ਤੜਕੇ ਦੋ ਟਾਈਮ ਚਾਰ ਟਾਈਮ ਵੱਧ ਹੀ ਨਿਕਲੂਗਾ, ਕਹਿੰਦੇ ਚਵਾਈ ਕਰਕੇ ਲੈ ਜਾਓ। ਕਿਲੋ ਖੰਡ ਘੱਟ ਹੀ ਦੱਸਿਆ, ਅਗਲੇ ਦੇ ਘਰੇ ਦੋ ਟਾਈਮ ਚੋਈਆਂ ਵਾ ਤਾਂ ਹੀ ਕਿਲੋ ਘੱਟ ਦੱਸਿਆ ਕਿ ਅੱਜ ਆਈਆਂ। ਕਈ ਵਾਰ ਪਸ਼ੂ ਉਪਰਾ ਕਰਕੇ ਕਿਲੋ ਘੱਟ ਦੇ ਦਿੰਦਾ, ਤਾਂ ਹੀ ਕਿਹਾ ਹੋ ਸਕਦਾ ਗਿਆਰਾਂ ਤੋਂ ਬਾਹਰ ਹੀ ਹੋਵੇ। ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਹੋਰ ਸ਼ੰਕ ਭੋਰਾ ਵੀ ਨਹੀਂ। ਬਦਾਮੀ ਰੰਗ ਦੀ ਜਰਸੀ, ਸੀਲ ਸਾਊ ਫੁੱਲੀ ਹੋਵੇ ਬੱਕਰੀਆਂ ਵਰਗੀਆਂ।
ਵਧੀਆ ਥਾਂ ਥਾਣ ਵੀ ਵਧੀਆ ਲੱਗ।
ਕਿੰਨੇ ਦੀ ਲਾਡੀ?
ਪੰਤਾਲੀ ਦੇ ਦਾਂਗੇ ਜੀ।
ਪੰਤਾਲੀ ਦੀ ਦੇ ਦੇਣੀ ਆ ਬਈ। ਮੱਝਾਂ ਵਰਗਾ ਦੁੱਧ ਹੋਊ ਤਾਂ ਹੀ ਜਰਸੀਆਂ ਡਿਮਾਂਡ 'ਚ ਬਹੁਤ ਰਹਿੰਦੀਆਂ। ਦਸ ਗਿਆਰਾਂ ਕਿਲੋ ਦੁੱਧ ਵਾਲੀ ਤਾਂ ਮੱਝ ਤੁਹਾਨੂੰ ਪਤਾ ਕਿੰਨੇ ਦੀ ਆਉਂਦੀ। ਚਾਰ ਨੰਬਰ ਤੇ ਆ ਜਾ ਲਾਡੀ।
ਇਹ ਪਹਿਲੇ ਸੂਏ ਸੂਈ ਹੋਈ ਹੈ ਜੀ।
ਅੱਛਾ, ਪਲੂਣ ਜਰਸੀ।
ਹਾਂ ਜੀ ਹਾਂ, ਇਹ ਪੰਜ ਚਾਰ ਦਿਨ ਦੀ ਸੂਈ ਹੋਈ ਆ, ਬੱਸਾ ਮਗਰ ਜੀ, ਬੌਲੇ ਦੀ ਆ ਜੀ ਹਲੇ।
ਠੀਕ ਹੈ ਜੀ। ਦੋਸਤੋ, ਆ ਚਾਰ ਨੰਬਰ ਪਹਿਲੇ ਸੂਏ ਸੂਈ ਵੀ ਆ, ਵੱਛਾ ਮਗਰ ਆ, ਬੌਲੇ ਜੀ ਆ। ਕਿੰਨਾ ਕੁ ਦੁੱਧ ਪਿਆ ਜੂ ਲਾਡੀ?
ਬਾਈ ਦੁੱਧ ਬਾਰਾਂ ਤੇਰਾਂ ਕਿਲੋ ਪਿਆ ਜੀ।
ਕਿੰਨੇ ਦੀ?
ਇਹ ਬਾਈ ਦੇ ਦਾਂਗੇ ਆਪਾਂ ਤਰਤਾਲੀ ਹਜ਼ਾਰ ਦੀ।
ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ, ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਵੱਛਾ ਮਗਰ, ਪਹਿਲਣ ਜਰਸੀ। ਜਦੋਂ ਮਰਜ਼ੀ ਆ ਜਾਓ, ਗਾਂ ਚਾਹੀਦੀ ਆ ਗਾਂ ਮਿਲ ਜੂ, ਮੱਝ ਚਾਹੀਦੀ ਮੱਝ ਮਿਲ ਜੂ, ਨੀਲੀ ਰਾਵੀ ਵੀ ਮਿਲ ਜੂ, ਕਾਲੀ ਵੀ ਮਿਲ ਜੂ, ਜਰਸੀ ਵੈੜ ਵੀ ਮਿਲ ਜੂ ਤੇ ਅਮਰੀਕਨ ਵੈੜ ਵੀ ਮਿਲ ਜੂ, ਤੇ ਨਾਗ ਸਾਰੇ ਸੀਲ ਹੋਣਗੇ। ਲੈ ਭਾਵੇਂ ਜਿਹੜਾ ਮਰਜ਼ੀ ਅਗਲਾ ਲਵੇ, ਨਾਗ ਸਾਰੇ ਸੀਲ ਹੋਣਗੇ। ਚਾਰ ਨੰਬਰ ਤੁਸੀਂ ਵੇਖੀ ਆ, ਪੰਜ ਨੰਬਰ ਕੱਢ ਲਓ।
ਇਹ ਵੀ ਪਹਿਲਣੀ ਸੂਈ ਹੋਈ ਹੈ ਜੀ, ਚਾਰ ਦਿਨ ਹੋ ਗਏ ਸੂਈ ਹੋਈ,
ਲਓ ਜੀ, ਚਾਰ ਦਿਨ ਹੋ ਗਏ ਸੂਈ ਨੂੰ, ਪਹਿਲਣ ਇਹ ਆ,
ਆਪਣੇ ਕੋਲ ਘਰੇ ਸੂਈ ਹੈ ਜੀ ਇਹ।
ਇਹ ਘਰੇ ਸੂਈ ਆ।
ਹਾਂ ਜੀ ਹਾਂ,
ਠੀਕ ਹੈ, ਕਿੰਨਾ ਕੁ ਪਿਆ ਜੂ?
ਹੈਗਾ ਜੀ ਸੱਤ ਕਿੱਲੋ ਬੋਲਾ ਇਸ ਟਾਈਮ, ਦਸ ਕਿੱਲੋ ਪਿਆ ਜੂ ਜੀ।
ਕਿੰਨਾ ਕੱਢ ਜੂ? ਸੱਤ ਕਿਲੋ ਬੌਲਾ ਹੈਗਾ, ਘਰੇ ਸੂਈ ਆ। ਲਾਡੀ ਕਹਿੰਦਾ ਜੇਰ ਪੈ ਗਈ ਆ, ਦਸ ਕਿਲੋ ਪਿਆ ਜੂ, ਸੱਤ ਕਿਲੋ ਤਿਆਰ ਆ। ਕਿਲੋ ਡੇਢ ਕਿਲੋ ਸੁਬਾਹ ਦੁੱਧ ਵਧੀ, ਕਿਲੋ ਡੇਢ ਕਿਲੋ ਸ਼ਾਮ ਨੂੰ ਵਧੀ, ਕਿਉਂਕਿ ਹਜੇ ਲੇਟੀ ਲੂਟੀ ਪਊਗੀ, ਇਹਨੂੰ ਕਾੜੇ ਦੇਣੇ, ਤੇ ਦਸ ਕਿਲੋ ਦੁੱਧ ਖੁੱਲਾ ਪਿਆ ਜੂ। ਬਾਕੀ ਅਗਲੇ ਦੀ ਸੇਵਾ ਸੰਭਾਲ ਹੁੰਦੀ ਆ, ਜੇ ਕਿਸੇ ਨੇ ਦਾਣਾ ਪਾਉਣਾ ਹੀ ਨਹੀਂ ਫਿਰ ਤਾਂ ਉੱਥੇ ਵਿਚਾਰਾ ਪਸ਼ੂ ਵੀ ਕੀ ਕਰੇ। ਨਹੀਂ, ਅੱਜ ਸੱਤ ਕਿਲੋ ਤਿਆਰ ਆ, ਦਸ ਕਿਲੋ ਤਾਂ ਨਾਰਮਲ ਹੀ ਪਿਆ ਜੂ, ਹੋ ਸਕਦਾ ਕੋਈ ਕਿਲੋ ਖੰਡ ਫੀਡ ਲੇਟੀ ਵੱਧ ਪਾਲੇ ਤੇ ਗਿਆਰਾਂ ਪਿਆ ਜੇ।
ਹਾਂ ਜੀ ਹਾਂ, ਹਾਂ ਜੀ ਹਾਂ, ਤੇਤੀ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ ਲਾਡੀ? ਤੇਤੀ ਦੀ।
ਹਾਂ ਜੀ ਹਾਂ,
ਲਓ ਜੀ, ਤੋਕੜਾਂ ਵਾਲਾ ਭਾ ਤੇਤੀ ਹਜ਼ਾਰ ਦੀ, ਤਾਜੀ ਸੂਈ ਸਵਾਈ। ਪੰਜ ਨੰਬਰ ਤੁਸੀਂ ਵੇਖੀ ਆ। ਛੇ ਨੰਬਰ ਲਾਡੀ,
ਇਹ ਵੀ ਪਲੂਣ ਹੀ ਸੂਈ ਹੋਈ ਹੈ ਜੀ, ਬੱਸਾ ਮਗਰ ਆ।
ਇਹ ਵੀ ਪਹਿਲਣ ਆ, ਵੱਛਾ ਮਗਰ ਆ ਇਹਦੇ। ਕਿੰਨਾ ਕੁ ਪਿਆ ਜੂ?
ਇਹਦੇ ਥੱਲੇ ਬਾਈ ਹੈਗਾ ਹੁਣ ਅੱਠ ਨੌ ਕਿੱਲੋ ਜੀ।
ਅੱਠ ਨੌ ਕਿਲੋ ਹੈਗਾ, ਦੋ ਤਿੰਨ ਕਿਲੋ ਹੀ ਇਹਦਾ ਵੱਧ ਮੰਨ ਲਓ, ਦੋ ਤਿੰਨ ਕਿਲੋ ਤਾਂ ਵਧਣਾ ਚਾਹੀਦਾ।
ਹਾਂ ਜੀ,
ਇਹ ਵੀ ਤਾਜੀ ਸੂਈ ਆ, ਇਹ ਵੀ ਪਹਿਲਣ ਆ, ਅੱਠ ਨੌ ਕਿਲੋ ਅੱਜ ਤਿਆਰ ਆ। ਦੋ ਵਾਜੇ ਤਿੰਨ ਵਾਜੇ, ਉਹ ਅੱਗੇ ਤੁਹਾਡੀ ਸੇਵਾ ਸੰਭਾਲ ਆ।
ਕਿਉਂਕਿ ਦਸ ਬਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ, ਇੰਨਾ ਤਾਂ ਚਲੋ ਨਾਰਮਲ ਹੀ ਪਿਆਉਣਾ ਚਾਹੀਦਾ। ਕਿੰਨੇ ਦੀ ਲਾਡੀ ਇਹ?
ਇਹ ਦੇ ਦਾਂਗੇ ਜੀ ਆਪਾਂ ਪੈਂਤੀ ਹਜ਼ਾਰ ਦੀ।
ਚੱਕੋ ਜੀ, ਪੰਜ ਨੰਬਰ ਤੇਤੀ ਦੀ, ਛੇ ਨੰਬਰ ਪੈਂਤੀ ਦੀ, ਦੋਵੇਂ ਪਹਿਲਣਾ।
ਪਲੂਣ ਦੋਨੇ ਹੀ ਪਲੂਣਾ ਨੇ, ਜੋੜਾ ਲੈਣਾ ਕਿਸੇ ਨੇ ਉਹ ਵੀ ਮਾਨ ਤਾਨ ਕਰ ਦਾਂਗੇ।
ਜੋੜਾ ਲੈ ਲਓਗੇ ਹੋਰ ਵੀ ਮਾਨਤਾਨ ਹੋ ਜੱਜ, ਭਾਅ ਜ਼ਿਆਦੇ ਵੱਤ ਜੇ ਨਹੀਂ ਲੱਗਦੇ।
ਬਸ ਭਾਈ ਜਾਇਜ਼ ਹੀ ਆ ਆਪਣੇ ਕੰਮ, ਤੁਹਾਨੂੰ ਪਤਾ ਹੀ ਆ ਜੀ।
ਠੀਕ ਹੈ, ਸਹੀ ਆ, ਜਮਾ ਜਾਇਜ਼ ਭਾਅ। ਛੇ ਵਹਿੜਾਂ ਵੇਖ ਲਈਆਂ, ਸੱਤ ਨੰਬਰ ਤੇ ਇਧਰ ਝੋਟੀ ਆ ਗਈ। ਦੱਸ ਦੇ ਲਾਡੀ ਇਹਦੇ ਬਾਰੇ।
ਇਹ ਬਾਈ ਤੀਜੇ ਸੂਏ ਸੂਈ ਹੋਈ ਆ, ਬੱਚਾ ਇਹਦਾ ਇੱਥੇ ਆ ਖੜਾ ਜੀ।
ਹੂੰ ਠੀਕ ਹੈ।
ਹਾਂਜੀ, ਕੱਟੀ ਮਗਰ ਆ ਜੀ।
ਕੱਟੀ ਕਿੰਨਾ ਕੁ ਪਿਆ ਜੂ?
ਇਹ ਤਾਂ ਬਾਈ ਜਾਊ ਪੰਦਰਾਂ ਸੋਲਾਂ ਕਿਲੋ ਤੇ, ਹੁਣ ਗਿਆਰਾਂ ਤੋਂ ਬਾਹਰ ਹੀ ਆ, ਗਿਆਰਾਂ ਮੰਨ ਕੇ ਆਹ ਕੱਟੀ ਮਗਰ ਜੀ।
ਆਹ ਕੱਟੀ ਆ, ਆਹ ਕੱਟੀ ਆ, ਗਿਆਰਾਂ ਕਿਲੋ ਤੋਂ ਬਾਹਰ ਇਸ ਟਾਈਮ ਤਿਆਰ ਹੋਊ। ਤੁਸੀਂ ਗਿਆਰਾਂ ਮੰਨ ਕੇ ਆਇਓ, ਬਾਈ ਕਹਿੰਦਾ ਪੰਦਰਾਂ ਸੋਲਾਂ ਇੱਥੇ ਪਿਆ ਜੂ। ਤਾਜੀ ਸੂਈ ਆ, ਅੱਜ ਗਿਆਰਾਂ ਕਿਲੋ ਤੋਂ ਬਾਹਰ ਲਾਡੀ ਕਹਿੰਦਾ ਤਿਆਰ ਹੈ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾ ਭਰ ਲੈਣਾ। ਮਗਰੇ ਦੀ ਕੱਟੀ ਆ ਜਿਹਦੇ ਮੂੰਹ ਜਾਂ ਮਾਰ ਕੇ ਲੰਘੀ ਆ, ਬੱਚੇ ਦਾ ਫਿਰ ਮੋਹ ਕਰਦਾ ਹੀ ਆ ਪਸ਼ੂ। ਇਹਦੀ ਕੱਟੀ ਫੀਮੇਲ ਕਾਫ ਕੱਟੜੀ। ਕਿੰਨੇ ਦੀ ਲਾਡੀ?
ਇਹ ਬਈ ਅੱਸੀ ਚੋਂ ਕਰ ਦਾਂਗੇ ਮਾਨ ਤਾਨ।
ਅੱਸੀ ਚੋਂ ਮਾਨ ਤਾਨ ਹੋ ਜੂ, ਅੱਸੀ ਚੋਂ ਪੰਦਰਾਂ ਸੋਲਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ।
ਹਾਂ ਜੀ ਹਾਂ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆਉਣ ਵਾਲੀ ਹੈ।
ਅੱਜ ਗਿਆਰਾਂ ਕਿਲੋ ਤੋਂ ਬਾਹਰ ਤਿਆਰ ਹੈ। ਗਾਂ ਲੈ ਲਓ, ਮੱਝ ਲੈ ਲਓ, ਭਾਅ ਸਾਰੇ ਜਾਨਵਰਾਂ ਦੇ ਜਾਇਜ਼ ਹੋਣਗੇ। ਐਂ ਨਹੀਂਗਾ ਕਿ ਆ ਜਰਸੀਆਂ ਦੇ ਜਾਇਜ਼ ਕੀਤੇ ਆ। ਮੱਝ ਦਾ ਅੱਸੀ ਚੋਂ ਮਾਨ ਤਾਨ ਹੋ ਜੂ, ਗਿਆਰਾਂ ਕਿਲੋ ਤੋਂ ਬਾਹਰ ਤਿਆਰ ਹੈ, ਪੰਦਰਾਂ ਸੋਲਾਂ ਪਿਆ ਜੂ। ਗਿਆਰਾਂ ਕਿਲੋ ਦੁੱਧ ਵਾਲੀ ਕੋਈ ਦਿੰਦਾ ਨਹੀਂ ਅੱਸੀ ਦੀ, ਉਹਦੇ ਚੋਂ ਵੀ ਮਾਣ ਹੋ ਜੂਗਾ ਨਾਲੇ। ਅੱਗੇ ਆ ਜਾਈਏ ਜੀ।
ਇਹਦਾ ਹੀ ਆ ਮਰ ਗਿਆ ਬੱਚਾ, ਇਹਦੇ ਕੋਲੇ ਹੀ ਪਿਆ ਵਾ, ਬਿਨਾਂ ਬੱਚੇ ਤੋਂ ਜਾਣੀ ਮਿਲਦੀ ਆ।
ਠੀਕ ਹੈ ਜੀ। ਹੂੰ
ਅੱਜ ਹੀ ਮਰਿਆ ਜੀ ਇਹ।
ਠੀਕ ਹੈ ਜੀ।
ਹਾਂ ਜੀ, ਹੁਣ ਨੌ ਦਸ ਕਿਲੋ ਦੁੱਧ ਹੈਗਾ ਇਸ ਟਾਈਮ, ਅਠਾਰਾਂ ਕੁ ਦਿਨ ਹੋ ਗਏ ਸੂਈ ਨੂੰ।
ਅਠਾਰਾਂ ਦਿਨ ਹੋ ਗਏ ਸੂਈ ਨੂੰ, ਬੱਚਾ ਇਹਦਾ ਚੜ੍ਹਾਈ ਕਰ ਗਿਆ। ਅੱਜ ਲਾਡੀ ਕਹਿੰਦਾ ਮਰ ਗਿਆ, ਪਰ ਸਵੇਰ ਬਿਨਾਂ ਬੱਚੇ ਤੋਂ ਇਹ ਮਿਲ ਪਈ।
ਹਾਂ ਜੀ ਹਾਂ, ਕੋਈ ਚੱਕਰ ਨਹੀਂ ਹੈਗਾ ਜੀ ਮਿਲਦਾ ਤਾਂ।
ਠੀਕ ਆ, ਮੈਂ ਠੰਡੀ ਸੀਲ ਪੂਰੀ ਆ। ਮੋਹਰਾ ਨਸਲ ਦੀ ਝੋਟੀ, ਲਗਭਗ ਜੈਡ ਬਲੈਕ ਵਾਂਗੂ ਹੀ ਆ। ਜੇ ਪੂਛ ਫੜ ਕੇ ਵਿੱਚੋਂ ਵਾਲ ਲੱਭਣੇ ਹੋਣ ਤਾਂ ਪੰਜ ਸੱਤ ਚਿੱਟੇ ਜੇ ਨਿਕਲ ਜਾਣਗੇ, ਤੇ ਊਂ ਦੂਰੋਂ ਪੂਛ ਤੁਸੀਂ ਵੇਖ ਹੀ ਰਹੇ ਆ, ਉਦਾਂ ਕਾਲੀ ਦਿਸਦੀ ਆ। ਜਮਾਂ ਮੋਹਰਾ ਨਸਲ ਦੀ ਝੋਟੀ ਪਿਓਰ।
ਚਵਾਈ ਇੱਕ ਨੰਬਰ ਆ ਜੀ।
ਚਵਾਈ ਇੱਕ ਨੰਬਰ ਆ। ਦੁੱਧ ਕਿੰਨਾ?
ਦੁੱਧ ਹੈਗਾ ਜੀ ਨੌ ਦਸ ਕਿਲੋ ਜੀ ਇਸ ਟਾਈਮ।
ਨੌ ਦਸ ਕਿਲੋ ਤਿਆਰ ਹੈ।
ਜਾਊਗੀ ਜੀ ਬਾਰਾਂ ਤੇਰਾਂ ਤੇ ਜਾਊਗੀ, ਚੱਲ ਕੇ ਜਾਣੀ।
ਠੀਕ ਹੈ ਜੀ। ਬਾਰਾਂ ਕੁ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ, ਨੌ ਦਸ ਕਿਲੋ ਅੱਜ ਚੋ ਕੇ ਲੈ ਜਾਓ। ਕਿੰਨੇ ਦੀ ਲਾਡੀ?
ਇਹ ਬਾਈ ਦੇ ਦਾਂਗੇ ਆਪਾਂ ਪਝੱਤਰ ਹਜ਼ਾਰ ਦੀ।
ਲਓ ਜੀ, ਪਝੱਤਰ ਹਜ਼ਾਰ ਦੀ, ਮਾਨਤਾਨ ਮੌਕੇ ਤੇ ਹੋ ਜੂ ਪਝੱਤਰ ਚੋਂ।
ਮਾਣ ਤਾਣ ਮੌਕੇ ਤੇ ਹੋ ਜੂ।
ਦੋ ਮਹੀਨੇ ਚੋ ਕੇ ਫਿਰ ਵਿਕ ਜਾਣੀ ਇੰਨੇ ਨੂੰ।
ਹਾਂ, ਤੋਕੜ ਗੱਭਣ ਵਿਕ ਜਾਣੀ ਇਹਨਾਂ ਦੀ।
ਹਾਂ ਜੀ ਹਾਂ।
ਅੱਗੇ ਆ ਜਾ ਲਾਡੀ ਨੌ ਨੰਬਰ ਤੇ।
ਇਹ ਮਗਰ ਕੱਟੀ ਆ ਜੀ, ਅੱਜ ਸੂਈ ਨੂੰ ਮਹੀਨਾ ਹੋ ਗਿਆ ਜੀ ਇਹਨੂੰ।
ਠੀਕ ਠੀਕ ਹੈ।
ਕੱਟੀ ਵੀ ਦਿਖਾ ਦਿੰਦੇ ਆਪਾਂ, ਦੂਜੇ ਸੂਏ ਸੂਈ ਹੋਈ ਆ, ਉਹ ਕੱਟੀ ਖੜੀ ਆ ਦੋ ਨੰਬਰ।
ਆਹ ਕੱਟੀ ਦੋ ਨੰਬਰ ਵਾਲੀ ਕੱਟੀ ਇਹਦੀ ਆ।
ਇਹਦੇ ਥੱਲੇ ਜਿਹੜਾ ਦੁੱਧ ਚੋ ਲੈਣਾ ਨੌ ਕਿਲੋ ਨੈਟ ਤਿਆਰ ਹੈ।
ਨੌ ਕਿਲੋ ਜੀ।
ਭਾਵੇਂ ਗਾਂ ਲੈ ਲਓ, ਮੱਝ ਲੈ ਲਓ, ਜਿਹੜੇ ਪਸ਼ੂ ਥੱਲੇ ਜਿੰਨਾ ਦੁੱਧ ਦੱਸਿਆ ਹੋਊ ਨੈਟ ਤਿਆਰ ਹੋਊ। ਬਾਈ ਹੁਣਾਂ ਵੱਲੋਂ ਭਾਵੇਂ ਦੋ ਟਾਈਮ ਚੋਲੇ ਅਗਲਾ, ਭਾਵੇਂ ਚਾਰ ਟਾਈਮ ਚੋਲੇ, ਮਰਜ਼ੀ ਤੁਹਾਡੀ ਆ। ਭਾਵੇਂ ਕੋਈ ਧਾਰਾ ਮਾਰ ਕੇ ਲੈ ਜੇ, ਤੇ ਜੇ ਕਿਸੇ ਨੇ ਘੋਲ ਕਰਨੀ ਆ, ਨਹੀਂ ਆਉਣਾ, ਉਹ ਤੁਹਾਡੀ ਮਰਜ਼ੀ ਆ, ਪਰ ਇਹਨਾਂ ਵੱਲੋਂ ਭਾਵੇਂ ਚੋ ਕੇ ਲੈ ਜਾਓ। ਆਹ ਮਗਰ ਕੱਟੀ ਆ ਦੋ ਨੰਬਰ ਇਹਦੀ, ਨੌ ਕਿਲੋ ਰੈਡੀ ਆ, ਚੰਗੀ ਭਾਰੀ ਜਾਨ ਵਾਲੀ ਝੋਟੀ, ਦੂਆ ਸੂਆ। ਕਿੰਨੇ ਦੀ ਲਾਡੀ?
ਪਝੱਤਰ ਦੀ ਜੀ।
ਲਓ ਜੀ, ਇਹ ਵੀ ਪਝੱਤਰ ਦੀ ਆ, ਜੋੜਾ ਪਝੱਤਰ ਪਝੱਤਰ ਦਾ, ਤੇ ਜੇ ਕੋਈ ਜੋੜਾ ਹੀ ਲੈ ਲੈਂਦਾ ਲਓ ਜੀ ਖੁੱਲਾ ਮਾਨ ਤਾਨ ਹੋ ਜੂ, ਜਾਇਜ਼ ਭਾ।
ਉਹ ਕਰ ਦਾਂਗੇ ਜੀ ਮਾਣ ਤਾਨ ਜ਼ਰੂਰ।
ਦਸ ਦਸ ਨੌ ਨੌ ਦਸ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਵਾਲੀਆਂ ਪਝੱਤਰ ਪਝੱਤਰ ਦੀਆਂ ਕਿਹਨੇ ਦੇਣੀਆਂ? ਨੀਲੀ ਰਾਵੀ ਆ ਗਈ, ਨਾਟ ਗਿਆ ਟਰੈਕਟਰ ਜਿੱਡੀ ਆ। ਆਇਆ ਲਾਡੀ ਇਹ ਤੇ
ਇਹ ਬਾਈ ਮਗਰ ਕੱਟਾ ਜੀ ਇਹਦੇ, ਆਹ ਖੜਾ ਜੀ।
ਮਗਰ ਮਾਲੀ ਆ ਇਹਦੇ, ਆਓ ਖੜਾ ਮਾਲੀ ਇਹਦਾ।
ਇਹਦੇ ਹਲੇ ਅੱਠ ਕਿਲੋ ਆਈ ਇਸ ਟਾਈਮ।
ਅੱਠ ਕਿਲੋ, ਅੱਠ ਕਿਲੋ ਤਿਆਰ ਹੈ, ਚਾਰ ਕਿਲੋ ਸੁਬਾ, ਚਾਰ ਕਿਲੋ ਸ਼ਾਮ ਨੂੰ।
ਹਾਂ ਜੀ ਹਾਂ,
ਨੀਲੀ ਰਾਵੀ ਦੀ ਝੋਟੀ, ਦੂਆ ਸੂਆ। ਕਿੰਨੇ ਦੀ ਲਾਡੀ?
ਸੱਤਰ ਦੀ ਦੇ ਦਾਂਗੇ ਜੀ।
ਲਓ ਜੀ ਸੱਤਰ ਦੀ, ਫੰਡਰ ਮੱਝਾਂ ਵਾਲਾ ਭਾ ਸੱਤਰ ਦੀ, ਵਜਨ ਵਾਲੀ ਆ, ਫੰਡਰ ਮੱਝ ਵਾਲਾ ਤਾਂ ਨਾ ਲਿਆ ਕੋਈ ਲੱਸੀ ਮਰੀ ਹੰਭੀ ਨਹੀਂ। ਅੱਠ ਕਿਲੋ ਆ, ਮਗਰ ਮਾਲੀ ਆ, ਮੋਹਰਾ ਨਸਲ ਦਾ।
ਨਾਲੀ ਦੁੱਧ ਆ ਜੀ।
ਠੀਕ ਹੈ ਜੀ, ਕੋਈ ਭੈਣ ਭਰਾ ਐ ਨਾ ਮੰਨੇ ਕਿ ਲੇਵਾ ਥੋੜਾ ਦੁੱਧ ਹੋਣਾ ਨਹੀਂ।
ਲੇਵਾ ਘੱਟ ਦਿਖਾਉਂਦੀ ਆ ਜੀ। ਹਾਂ ਜੀ ਹਾਂ,
ਅੱਠ ਕਿਲੋ ਨੈਟ ਦੁੱਧ ਤਿਆਰ ਹੈ, ਟੈਟ ਲੇਵੇ ਦੀ।
ਟੈਟ ਲੇਵੇ ਦੀ ਆ ਜੀ।
ਇਹ ਤੁਹਾਨੂੰ ਵੀ ਪਤਾ ਕਈ ਵਹਿੜਾਂ ਵੀ ਬੰਦ ਜੇ ਲੇਵੇ ਦੀਆਂ ਹੁੰਦੀਆਂ, ਪਰ ਦੁੱਧ ਵੱਧ ਹੁੰਦਾ।
ਦੇਖ ਲਓ ਕੱਦ ਦੇਖ ਲਓ ਜੀ।
ਹਾਂ, ਮੋਢੇ ਤੋਂ ਤਾਂ ਦੀ ਜਾਂਦੀ ਆ। ਅੱਠ ਕਿਲੋ ਤਿਆਰ ਆ, ਸੱਤਰ ਦੀ ਦੇ ਦੇਣੀ ਆ। ਚਾਰ ਕਿਲੋ ਤੜਕੇ ਦੁੱਧ ਅਗਲਾ ਕੰਡਾ ਲਈ ਜਾਵੇ ਚੋਲੇ, ਆਥਣੇ ਫੇਰ ਚਾਰ ਕਿਲੋ ਦੁੱਧ ਕੰਡੇ ਤੇ ਜੋਖਲੇ। ਨੈਟ ਤਿਆਰ ਆ, ਅੱਠ ਕਿਲੋ ਦੁੱਧ।
ਹਾਂ ਜੀ ਹਾਂ।
ਅੱਜ ਦੀ ਵੀਡੀਓ ਦੇ ਵਿੱਚ ਇਹ ਲਾਡੀ ਗਰੇਵਾਲ ਦੀਆਂ ਦੋ ਅਮਰੀਕਨ ਵਹਿੜਾਂ, ਚਾਰ ਜਰਸੀਆਂ, ਛੇ ਦੇ ਛੇ ਜਾਨਵਰ ਸੂਏ ਸਵਾਏ ਤੇ ਚਾਰ ਇਧਰ ਮੱਝਾਂ ਝੋਟੀਆਂ, ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ। ਇੱਕ ਦਾ ਬੱਚਾ ਚੜ੍ਹਾਈ ਕਰ ਗਿਆ, ਉਹ ਨੌ ਦਸ ਕਿਲੋ ਝੋਟੀ ਥੱਲੇ ਦੁੱਧ ਤਿਆਰ ਆ, ਪਝੱਤਰ ਦੀ ਦੇ ਦੇਣੀ ਆ। ਮੋਹਰਾ ਨਸਲ ਦੀ ਝੋਟੀ ਆ, ਮਗਰ ਮਾਲੀ ਸੀ। ਤੇ ਦੂਜੇ ਤਿੰਨਾਂ ਦੇ ਮਗਰ ਬੱਚੇ ਹੈਗੇ ਆ, ਦੋਵਾਂ ਦੇ ਮਗਰ ਕੱਟੀਆਂ, ਇੱਕ ਨੀਲੀ ਰਾਵੀ ਦੇ ਮਗਰ ਮਾਲੀ ਆ ਕਾਲਾ। ਫੋਨ ਨੰਬਰ ਸਕਰੀਨ ਤੇ, ਜਮਾਂ ਜਾਇਜ਼ ਭਾ ਆ, ਤੇਤੀ ਦੀ, ਉਹ ਪੈਂਤੀ ਦੀ ਆ, ਸੱਤਰ ਦੀ, ਉਹ ਪਝੱਤਰ ਦੀ, ਉਹ ਪਝੱਤਰ ਦੀ। ਝੋਟੀ ਦਾ ਮੁੱਲ ਕੌਣ ਪਝੱਤਰ ਕਰਦਾ? ਦਸ ਕਿਲੋ ਦੁੱਧ ਵਾਲੀ ਦਾ ਲੱਖ ਸਵਾ ਲੱਖ ਮੰਗਦਾ ਅਗਲਾ, ਪਰ ਜਮਾਂ ਜਾਇਜ਼ ਭਾ। ਵੈੜਾਂ ਦੇ ਵੀ ਜਾਇਜ਼ ਆ, ਪੈਂਤੀ ਦੀ, ਉਹ ਤੇਤੀ ਦੀ, ਉਹ ਚਾਲੀ ਦੀ ਆ, ਪੰਤਾਲੀ ਦੀ, ਜਮਾਂ ਜਾਇਜ਼ ਭਾ ਦੇ। ਇਹ ਸਾਰੇ ਨਗ ਹੀ ਸੇਲ ਆ, ਦਸ ਨਗ ਆ ਟੋਟਲ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।